constable amandeep kaur ਦੇ ਘਰ ਦੇ ਬਾਹਰ ਪਰਚਾ ਲਗਾ ਦਿੱਤਾ ਗਿਆ, ਉਸ ਦੀ ਜਾਇਦਾਦ ਸੀਲ ਕਰ ਦਿੱਤੀ ਗਈ, ਫਰੀਜ਼ ਕਰ ਦਿੱਤੀ ਗਈ। ਇਹਦੇ ਪਿੱਛੇ ਕੀ ਕਾਰਨ ਹੈ, ਕਿਉਂ ਇਦਾਂ ਹੋਇਆ, ਕੀ ਇਹਦਾ ਉਸ ਇੰਟਰਵਿਊ ਦੇ ਨਾਲ Link ਆ? ਇੱਕ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਘੁਟਾਲਾ ਹੋਇਆ ਸੀ, ਉਹਦੇ ਬਾਰੇ ਵੀ ਅੱਜ ਗੱਲ ਕਰਾਂਗੇ ਤੇ ਇਸ ਦੇ ਇਲਾਵਾ ਪਾਕਿਸਤਾਨ ਬਾਰੇ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸਣੀ ਜ਼ਰੂਰੀ ਹੈ, ਜਿਸ ਵਾਸਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਹਿਬ ਸਿੰਘ ਜੀ ਨੂੰ ਸਤਿ ਸ੍ਰੀ ਅਕਾਲ, ਸਾਰੇ ਸੁਣਨ ਵਾਲੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਰੁਦਰਾ ਜੀ, ਹੁਣ ਤੱਕ ਤਾਂ ਚਲੋ ਚਰਚਾਵਾਂ ਸੀਗੀਆਂ ਕਿ ਇੱਕ ਇੰਟਰਵਿਊ ਹੋਈ ਹੈ amandeep kaur ਦੀ, ਔਰ ਇਹ ਤਾਂ ਬੜਾ ਗੱਜ ਵੱਜ ਕੇ ਕਹਿੰਦੇ ਸੀ ਕਿ ਕਰ ਲੋ, ਕਹਿੰਦੇ ਸੀਲ, ਕੀ ਜਾਂਦਾ, ਢਾਹ ਦੋ ਮੇਰਾ ਘਰ, ਕੋਈ ਚੱਕਰ ਨਹੀਂ। ਹੁਣ ਸੱਚੀ ਕਹਿੰਦੇ ਕਿ ਬਾਹਰ ਪਰਚਾ ਲੱਗ ਗਿਆ, ਇਹ ਕੀ ਸੀਨ ਪੈ ਗਿਆ?
ਦੇਖੋ, ਉਹਨੇ ਉਹੀ ਕੰਮ ਕੀਤਾ, ਆ ਨਹੀਂ ਲੜਾਈਏ ਮੇਰੇ ਬੂਹੇ ਆ ਕੇ ਵੱਜ, ਤੇ ਉਹਨੇ ਅੱਗੇ ਫਸੀ ਹੋਈ ਸੀਗੀ। ਉਸ ਤੋਂ ਬਾਅਦ ਆਪਣੀ ਇਹ ਕੰਡੀਸ਼ਨ ਜਿਹੜੀ ਹੈ, ਆਪਣੀ ਜ਼ੁਬਾਨ ਦੇ ਕਰਕੇ ਜਿਹੜੀ ਉਹ ਜਿਹੜੀ ਢਾਈ ਤੋਲੇ ਜ਼ੁਬਾਨ ਹਿਲਾ ਕੇ ਉਹਨੇ ਆਪਣਾ ਹੋਰ ਗਲੇ ਸਿਆਪਾ ਪਾ ਲਿਆ ਹੈਗਾ। ਤੇ ਹੁਣ ਉਹਦੇ ਘਰ ਦੇ ਬਾਹਰ ਵੀ ਨੋਟਿਸ ਲਾ ਦਿੱਤਾ ਹੈਗਾ। ਇੱਕ ਹੋਰ ਛੋਟਾ ਘਰ ਹੈਗਾ ਵਾ, ਉਹਦੀ ਕੀਮਤ ਕੋਈ ਪੰਦਰਾਂ ਵੀਹ ਲੱਖ ਦੱਸਦੇ, ਉਹਦੇ ਵੀ ਘਰ ਦੇ ਬਾਹਰ ਨੋਟਿਸ ਲਾ ਦਿੱਤਾ। ਤੇ ਉਹਦਾ ਜਿਹੜੇ ਆ ਬੁਲਟ ਮੋਟਰਸਾਈਕਲ ਤੇ ਵੀ ਜਿਹੜਾ ਉਹ ਵੀ ਸੀਲ ਕਰਤਾ, ਸੀਜ਼ ਕਰਤਾ। ਥਾਰ ਗੱਡੀਆਂ ਦੋ ਨੇ, ਜਿਹੜਾ ਇੱਕ ਤਾਂ ਜਿਹੜੀ ਚਰਚਾ 'ਚ ਸੀਗੀ, ਇੱਕ ਹੋਰ ਥਾਰ ਹੈਗੀ ਪੁਰਾਣੀ, ਉਹ ਵੀ ਜਿਹੜੀਆਂ ਉਹਨਾਂ ਨੇ ਸੀਜ਼ ਕਰ ਲਈਆਂ ਹੈਗੀਆਂ। ਕੁੱਲ ਮਿਲਾ ਕੇ ਮੇਰੇ ਖਿਆਲ ਸਵਾ ਕੁ ਕਰੋੜ ਦੀ ਪ੍ਰਾਪਰਟੀ ਉਹਦੀ ਸੀਜ਼ ਕਰ ਲਈ ਹੈਗੀ ਹੈ। ਤੇ ਉਹ ਦੱਸ ਹੀ ਚੁੱਕੀ ਹੈ ਕਿ ਹੁਣ ਤੱਕ ਉਹਦੀ ਸੈਲਰੀ ਦੇ ਹਿਸਾਬ ਨਾਲ ਜਿਹੜਾ ਜੇ ਲਗਾਇਆ ਜਾਵੇ, ਉਹਨੇ ਕਿਤੇ ਇੱਕ ਕਰੋੜ ਤਾਂ ਪੰਜ ਕੁ ਲੱਖ ਲਿੱਤਾ ਹੈਗਾ ਵਾ, ਤਾਂ ਲਾ ਦਿੱਤਾ ਇੰਨਾ ਹੈਗਾ। ਤੇ ਉਸ ਤੋਂ ਫਿਰ ਦੂਜੀ ਗੱਲ ਖਰਚੇ ਪਾਣੀ ਵੀ ਆ, ਸਾਰਾ ਮਹੀਨਾ ਖਰਚਾ ਕਰਨਾ, ਆਪਣਾ ਪਰਿਵਾਰ ਪਾਲਦੀ ਸੀਗੀ, ਹੈ ਨਾ। ਤੇ ਉਹ ਸਾਫ਼ ਪਤਾ ਲੱਗ ਜਾਂਦਾ ਕਿ ਕਮਾਈ ਜਿਹੜੀ ਹੈ ਉਹ ਉੱਪਰਲੀ ਹੈਗੀ ਹੈ। ਤੇ ਹੁਣ ਕੱਲ੍ਹ ਵੀ ਇੱਕ ਆਪਾਂ ਚਰਚਾ ਕੀਤੀ ਸੀਗੀ ਕਿ ਉਹਦੇ ਗਾਇਕਾ ਦੇ ਘਰੋਂ ਇਹ ਹੋਈ ਆ, ਉਹ ਅੱਜ ਕਨਫਰਮ ਹੋ ਗਿਆ ਹੈਗਾ। ਤਾਂ ਮੈਨੂੰ ਲੱਗਦਾ ਉਹ ਵੀ ਸ਼ੱਕ ਦੇ ਘੇਰੇ 'ਚ ਆਏਗੀ।
ਰੁਦਰਾ ਜੀ, ਇਹ ਹੈਰਾਨੀ ਦੀ ਗੱਲ ਨਹੀਂ, ਚਲੋ ਅਫਸਾਨਾ ਖਾਨ ਦੀ ਭੈਣ ਦਾ ਮੈਂ ਸੁਣਿਆ ਕਹਿੰਦੇ ਬਿਆਨ ਆਇਆ ਔਰ ਉਹ ਕਹਿੰਦੇ ਕਿ ਹਾਂਜੀ ਸਾਡੀ ਤਾਂ ਦੋਸਤ ਹੈ ਜੀ, ਸਾਡੇ ਤਾਂ ਰਿਲੇਸ਼ਨਸ ਹੈਗੇ ਆ। ਮਤਲਬ ਐਡਾ ਐਡਾ ਵੱਡਾ ਬਿਆਨ ਦੇ ਦਿੱਤਾ ਕਿ ਹੁਣ ਉਹਨਾਂ ਤੇ ਵੀ ਐਕਸ਼ਨ ਹੋਊਗਾ?
ਤਾਂ ਬਿਲਕੁਲ ਜਾਂਚ ਤਾਂ ਹੋਏਗੀ ਹੈ ਨਾ ਕਿ ਕੀ ਉਹ ਉਹਦੀਆਂ ਗਤੀਵਿਧੀਆਂ ਸੀਗੀਆਂ ਆਪਸ ਦੇ ਵਿੱਚ, ਕੀ ਸੀ, ਕੋਈ ਜਿਹੜਾ ਚਿੱਟੇ ਦੀ ਸਪਲਾਈ ਦਾ ਨਾਲ Link ਸੀਗਾ ਕਿ ਨਹੀਂ ਸੀਗਾ। ਉਹਨਾਂ ਨੇ ਵੀ ਉਹੀ ਗੱਲ ਹੈਗੀ ਹੈ ਨਾ, ਬੜਬੋਲੇਪਨ ਦੇ ਵਿੱਚ ਅਸੀਂ ਆਪਣੇ ਆਪ ਨੂੰ ਫਸਾ ਲੈਂਦੇ ਹੈਗੇ ਆ, ਤੇ ਤਾਂ ਹੀ ਕਹਿੰਦੇ ਇੱਕ ਚੁੱਪ ਤਾਂ ਸੌ ਸੁੱਖ।
ਅੱਛਾ ਰੁਦਰਾ ਜੀ, ਹੁਣ ਇਹ ਇਸ ਸਾਰੇ ਵਿੱਚ ਨਾ ਮੈਨੂੰ ਚੇਤੇ ਆਉਂਦਾ ਉਹ ਟਾਈਮ ਜਦੋਂ ਪੁਲਿਸ ਨੇ ਰੋਕਿਆ amandeep kaur ਨੂੰ ਤੇ ਫੋਨ ਕੱਢ ਕੇ ਕਹਿੰਦੀ ਕਿ ਮੈਂ ਅਫਸਰ ਨਾਲ ਗੱਲ ਕਰਾਉਣੀ ਆ। ਹੁਣ ਉਸ ਅਫਸਰ ਤੱਕ ਪਹੁੰਚ ਹੋ ਸਕੇਗੀ ਕਿ ਨਹੀਂ?
ਦੇਖੋ, ਉਸ ਅਫਸਰ ਦਾ ਨਾਂ ਬਾਰ-ਬਾਰ ਆਂਦਾ, ਪਰ ਉਹਦੀ ਪਹੁੰਚ ਜਿਹੜੀ ਹੈ ਉਹ ਚਹੇਤਾ ਵਾ, ਹੈ ਨਾ? ਇੱਥੇ ਮੁੱਖ ਮੰਤਰੀ ਦਾ ਚਹੇਤਾ, ਸਰਕਾਰ ਦਾ ਚਹੇਤਾ ਵਾ। ਉਹਨਾਂ ਨੇ ਕਈ ਕੁਛ ਉਹ ਕਰ ਚੁੱਕਿਆ ਹੈ ਤਾਂ ਕਈ ਕੁਛ ਕਰਨ ਦੀ ਉਮੀਦ ਹੈ ਉਸ ਤੋਂ, ਹੈ ਨਾ? ਅੱਗੇ ਚੋਣਾਂ ਆਉਣੀਆਂ, ਉਹਦੀ ਪੋਸਟਿੰਗ ਵੀ ਉੱਥੇ ਹੋਈ ਹੋਈ ਹੈ ਜਿੱਥੇ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਣੀ ਹੈਗੀ ਆ, ਤੇ ਉਹ ਉੱਥੇ ਕਮਿਸ਼ਨਰ ਲੱਗਿਆ, ਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਤੱਕ ਪਹੁੰਚ ਜਿਹੜੀ ਹੈ ਐਡੀ ਛੇਤੀ ਹੋਊਗੀ। ਹਾਂ, ਚੋਣਾਂ ਜਿਹੜੀਆਂ ਅਗਲੀਆਂ ਆਉਣੀਆਂ ਮੇਨ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਉਹ ਤੋਂ ਪਹਿਲੇ ਜ਼ਰੂਰ ਇਹ ਕੁਛ ਨਾ ਕੁਛ ਇੱਦਾਂ ਦਾ ਉਹਨੂੰ ਫੇਰ ਕਾਂ ਬਣਾ ਕੇ ਸਕਦੇ ਹੈਗੇ, ਉਹਨੂੰ ਟੰਗ ਸਕਦੇ ਆ ਨੈਕਸਟ ਟਾਈਮ।
ਅੱਛਾ ਚਲੋ ਰੁਦਰਾ ਸਾਹਿਬ, ਹੁਣ ਗੱਲਬਾਤ ਕਰਦੇ ਹਾਂ ਉਸ ਸ਼ਰਾਬ ਘੁਟਾਲੇ ਦੀ, ਕਿਉਂਕਿ ਉਹ ਵੀ ਕਾਫੀ ਵੱਡਾ ਮਸਲਾ ਹੈ ਪੰਜਾਬ ਦੇ ਵਾਸਤੇ। ਲੋ ਇੱਥੋਂ ਤੱਕ ਕਿ ਉੱਥੇ ਤਾਂ ਇਹ ਵੀ ਨਾਅਰੇ ਲੱਗਣ ਲੱਗ ਗਏ ਕਿ ਭਾਈ ਚੱਜ ਦੇ ਠੇਕੇ ਤੋਂ ਸ਼ਰਾਬ ਲਿਆ ਕਰੋ ਜਾ ਕੇ, ਐਈਂ ਨਾ ਲੈ ਲਿਆ ਕਰੋ। ਕੀ ਅਪਡੇਟਸ ਹੈਗੀਆਂ ਨੇ, ਕਿਹੜੇ ਕਿਹੜੇ? ਕਿਉਂਕਿ ਉਸ ਵੇਲੇ ਤਾਂ ਸੀਐਮ ਸਾਹਿਬ ਕਹਿੰਦੇ ਸੀ ਕਿ ਬੜੇ ਮੰਤਰੀਆਂ ਸੰਤਰੀਆਂ ਦੇ ਨਾਂ ਆਉਣੇ ਇਹਦੇ 'ਚ।
ਦੇਖੋ, ਹੁਣ ਦੇਖਦੇ ਹਾਂ ਕਿ ਸੀਐਮ ਸਾਹਿਬ ਕਹਿੰਦੇ ਸੀ ਤੇ ਆਂਦੇ ਆ ਕਿ ਨਹੀਂ ਆਂਦੇ ਆ, ਤਾਂ ਹੋ ਸਕਦਾ ਕਿ ਮਜੀਠੀਆ ਨੂੰ ਲਪੇਟਣ ਦੀ ਕੋਸ਼ਿਸ਼ ਇਹਦੇ ਵਿੱਚ ਕੀਤੀ ਜਾਵੇ, ਤੇ ਕਿਉਂਕਿ ਉਹਦੀ ਆਪਣੀ ਜਿਹੜੀ ਬਰੂਰੀਜ਼ ਹੈਗੀ ਹੈ, ਹੈ ਨਾ, ਡਿਸਟਿਲਰੀ ਹੈਗੀ ਆ, ਤੇ ਹੋ ਸਕਦਾ ਕਿ ਉਹਦੇ ਨਾਲ ਕੋਈ Link ਜੁੜਦਾ ਹੋਵੇ, ਜੋ ਕਹਿੰਦੇ ਆ, ਹਜੇ ਗੱਲ ਕੋਈ ਪੱਕੀ ਨਿਕਲੀ ਨਹੀਂ ਹੈਗੀ ਹੈ। ਤੇ ਮਜੀਠੀਆ ਦਾ ਨਾਂ ਤਾਂ ਤੁਹਾਨੂੰ ਪਤਾ ਅੱਗੇ ਭੋਲੇ ਦੇ ਨਾਲ ਵੀ ਪੂਰਾ ਜੁੜਿਆ, ਭੋਲੇ ਨੇ ਸਿੱਧਾ ਨਾਂ ਲੈ ਦਿੱਤਾ। ਉਸ ਤੋਂ ਬਾਅਦ ਜੇ ਮੈਂ ਉਹ ਮੇਰੇ ਖਿਆਲ ਬਾਹਠ ਪੇਜਾਂ ਦੀ ਰਿਪੋਰਟ ਪੜ੍ਹੀ ਹੈ, ਜਿਹੜੇ ਗਵਾਹਾਂ ਦੇ ਬਿਆਨ ਹੋਏ ਈਡੀ ਦੇ ਵਿੱਚ, ਉਹ ਹਜੇ ਵੀ ਮੇਰੇ ਕੋਲ ਪਈ ਹੋਣੀ ਹੈ ਰਿਪੋਰਟ। ਉਹਦੇ 'ਤੇ ਇੱਕ ਜਿਹੜਾ ਗਵਾਹ ਸੀਗਾ ਉਹਨੇ ਕਿਹਾ ਹਾਂ ਮੈਂ ਕੈਨੇਡਾ ਤੋਂ ਆਉਂਦਾ ਸੀਗਾ ਤਾਂ ਮੈਂ ਆ ਕੇ ਮਜੀਠੀਏ ਦੇ ਘਰ ਠਹਿਰਦਾ ਸੀ, ਉਹ ਮੈਨੂੰ ਇਨੋਵਾ ਗੱਡੀ ਦਿੰਦਾ ਸੀ, ਡਰਾਈਵਰ ਦਿੰਦਾ ਸੀ, ਹੈ ਨਾ, ਤਾਂ ਮੇਰਾ ਖਾਣਾ ਪੀਣਾ ਉੱਥੇ ਹੁੰਦਾ ਸੀਗਾ। ਉਹਨੇ ਕਿਹਾ ਕਿ ਇਹਨਾਂ ਨੂੰ ਸੂਡੋਫੈਡਰਿਨ ਜਿਹੜੀ ਅਵੇਲੇਬਲ ਕਰਾ ਦੇ। ਜਿਹੜਾ ਦੂਜਾ ਬੰਦਾ ਜਿਹਦੀ ਫੈਕਟਰੀ ਸੀਗੀ ਬੱਦੀ ਦੇ ਵਿੱਚ, ਉਹ ਕਹਿੰਦਾ ਹਾਂ ਸੂਡੋਫੈਡਰਿਨ ਜਿਹੜੀ ਆ ਮੈਨੂੰ ਕਿਹਾ ਸੀਗਾ ਇਹਨਾਂ ਨੇ ਕਿ ਇਹਨੂੰ ਜਿਹੜੀ ਮੁਹੱਈਆ ਕਰਾ ਦਿਓ, ਅਤੇ ਉਹ ਸੂਡੋਫੈਡਰਿਨ ਯੂਜ਼ ਹੁੰਦੀ ਹੈਗੀ ਆ ਇਸ ਨਸ਼ੇ ਦੇ ਵਿੱਚ, ਜਿਹਨੂੰ ਆਈਸ ਕਹਿੰਦੇ, ਆਈਸ ਬਣਾਉਣ ਦੇ ਵਿੱਚ ਉਹ ਇਸਤੇਮਾਲ ਕੀਤੀ ਜਾਂਦੀ ਹੈਗੀ ਆ। ਅਤੇ ਇੱਦਾਂ ਦੀਆਂ ਗੱਲਾਂ ਨਿਕਲ ਕੇ ਆਈਆਂ, ਪਰ ਫਿਰ ਵੀ ਕੁਛ ਹੋਇਆ ਨਹੀਂ। ਉਹ ਅਕਾਲੀ ਗੌਰਮੈਂਟ ਚਲੀ ਗਈ, ਉਸ ਤੋਂ ਬਾਅਦ ਕਾਂਗਰਸ ਦੀ ਆ ਗਈ, ਕੁਛ ਨਹੀਂ ਹੋਇਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਆ ਗਈ ਹੈ, ਤੇ ਮਾੜਾ ਮੋਟਾ ਅਸਰ ਜਿਹੜਾ ਉਸ 'ਤੇ ਹੋਇਆ, ਉਹ ਮੈਂ ਨਹੀਂ ਸਮਝਦਾ ਕਿ ਕੁਛ ਉਹ 'ਚ ਕੱਢਣ ਪਾਉਣ ਵਾਲਾ ਹੈਗਾ ਵਾ। ਅਤੇ ਸ਼ਰਾਬ ਵਾਲੇ 'ਚ ਤਾਂ ਬਿਲਕੁਲ ਹੀ ਨਹੀਂ ਨਿਕਲਣਾ ਇੰਨਾ ਕੁਛ। ਅਤੇ ਬਾਕੀ ਦੇਖੋ, ਅਗਲੇ ਨੇ ਕਿਹਾ ਤਾਂ ਇਹ ਕਿਤੇ ਨਾ ਕਿਤੇ ਗਲਤੀ ਹੋਈ ਹੈ, ਪਰ ਮੈਂ ਸਮਝਦਾ ਉਹਦੀ ਡਿਸਟਿਲਰੀ ਜਿਹੜੀ ਹੈ ਥੋੜ੍ਹੀ ਵਧੀਆ ਹੈਗੀ ਆ, ਉਹਦੇ ਵਿੱਚ ਇੱਦਾਂ ਦੇ ਕੰਮ ਹੁੰਦੇ ਨਹੀਂ। ਇਹ ਜਿਹੜੀ ਸ਼ਰਾਬ ਖਰਾਬ ਹੁੰਦੀ ਹੈ ਨਾ, ਇਹ ਮਿਥਨੋਲ ਤੋਂ ਬਣਾਉਂਦੇ ਜਿਹੜੀ ਸ਼ਰਾਬ, ਇਹ ਜਿਹੜੀ ਦੂਜੀ ਵੀ ਕੱਢਦੇ ਆ, ਗੁੜ ਵਗੈਰਾ ਚੋਂ ਵੀ ਕੱਢਦੇ ਹੈਗੇ ਆ, ਦੇਸੀ ਪਿੰਡਾਂ ਦੇ ਵਿੱਚ ਕੱਢਦੇ ਆ। ਉਹ ਵੀ ਕੀ ਕਰਦੇ, ਜਦੋਂ ਬਣ ਜਾਂਦੀ ਹੈ ਨਾ, ਉਦੋਂ ਬਾਅਦ ਉੱਪਰਲੀ ਤੈਅ ਜਿਹੜੀ ਆ ਉਹਦੀ ਹੈ ਨਾ, ਉਹਨੂੰ ਸੁੱਟ ਦਿੰਦੇ ਹੈਗੇ ਆ। ਉਹ ਉੱਪਰਲੀ ਤੈਅ ਉਹ ਕਹਿੰਦੇ ਜ਼ਹਿਰੀਲੀ ਹੁੰਦੀ ਹੈਗੀ ਆ। ਮਤਲਬ ਪਿੰਡਾਂ ਵਾਲੇ ਵੀ ਉਹਨਾਂ ਨੂੰ ਪਤਾ ਇਸ ਚੀਜ਼ ਦਾ। ਤੇ ਉਹ ਜਦੋਂ ਇਹ ਕੰਮ ਨਹੀਂ ਕੀਤਾ ਜਾਂਦਾ ਤੇ ਉਹ ਜ਼ਹਿਰੀਲੀ ਹੋ ਜਾਂਦੀ ਹੈ ਸ਼ਰਾਬ, ਤੇ ਵੀਹ ਪਰਸੈਂਟ ਤੋਂ ਜੇ ਮਾਤਰਾ ਜੇ ਮੈਥਨੋਲ ਦੀ ਵੱਧ ਜਾਵੇ ਉਹਦੇ ਵਿੱਚ ਤੇ ਉਹ ਖਰਾਬ ਹੋ, ਜ਼ਹਿਰੀਲੀ ਹੋ ਜਾਂਦੀ ਹੈਗੀ ਹੈ, ਤਾਂ ਉਹਨਾਂ ਮੌਤ ਹੋ ਸਕਦੀ ਹੈ। ਤੇ ਜੇ ਸਿੱਧੀ ਮੈਥਨੋਲ ਤੋਂ ਬਣਦੀ ਹੈ, ਉਹਦੇ 'ਚ ਜਿਹੜਾ ਡਿਸਟੀਲੇਸ਼ਨ ਦੇ ਵਿੱਚ ਬੜੀਆਂ ਸਾਵਧਾਨੀਆਂ ਰੱਖਣੀਆਂ ਪੈਂਦੀਆਂ, ਤਿੰਨ ਚਾਰ ਵਾਰੀ ਡਿਸਟਿਲ ਉਹਨੂੰ ਕਰਨਾ ਪੈਂਦਾ ਹੈਗਾ ਵਾ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਇੱਦਾਂ ਦੀ ਰਹਿ ਜਾਂਦੀ ਹੈਗੀ ਆ। ਤਾਂ ਮੈਂ ਰਿਪੋਰਟ ਪੜ੍ਹਦਾ ਪਿਆ ਸੀ, ਪਿਛਲੇ ਛੇ ਸਾਲ ਦੇ ਵਿੱਚ ਇੱਕ ਸੌ ਤਿਰਾਸੀ ਮੌਤਾਂ ਜਿਹੜੀਆਂ ਜ਼ਹਿਰੀਲੀ ਸ਼ਰਾਬ ਨਾਲ ਪੰਜਾਬ ਦੇ ਵਿੱਚ ਹੋਈਆਂ, ਤੇ ਅਸੀਂ ਨੋਟਿਸ ਨਹੀਂ ਲੈ ਰਹੇ ਕਿਉਂਕਿ ਸਾਡੇ ਇੱਥੇ ਜਾਨ ਦੀ ਇੰਨੀ ਕੀਮਤ ਨਹੀਂ। ਇਹੀ ਕੰਮ ਕਿਤੇ ਬਾਹਰਲੇ ਮੁਲਕ 'ਚ ਹੋਇਆ ਹੁੰਦਾ ਤਾਂ ਇੱਕ ਇੱਕ ਜਾਨ ਦੀ ਕੀਮਤ ਉੱਥੇ ਮੰਨੀ ਜਾਂਦੀ ਹੈਗੀ ਆ, ਤੇ ਉਹ ਨਾਲ ਹੀ ਸਾਰੀ ਜਿਹੜਾ ਘੇਰ ਲੈਂਦੇ, ਇੱਦਾਂ ਦੀ ਕੋਈ ਵੀ ਫੈਕਟਰੀ ਹੈ ਉਹਨੂੰ ਸੀਜ਼ ਕਰਦੇ ਆ, ਹੈ ਨਾ, ਤੇ ਉਹ ਮੁੜ ਕੇ ਉਹ ਚਾਲੂ ਨਹੀਂ ਹੁੰਦੀ ਹੈਗੀ ਹੈ। ਤੇ ਉਹ ਸਾਰੇ ਬੰਦੇ ਜਿਹੜੇ ਉਹਦੇ ਵਿੱਚ ਲਪੇਟੇ ਵੀ ਗਏ ਸੀ, ਮੈਂ ਉਹ ਉਹਨਾਂ ਦੇ ਪੜ੍ਹ ਰਿਹਾ ਸੀਗਾ ਕਿ ਕਿੱਦਾਂ ਉਹਨਾਂ ਨੂੰ ਬਰੀ ਕੀਤਾ ਗਿਆ। ਕਿਤੇ ਪੁਲਿਸ ਵਾਲੇ ਨੇ ਕਹਿ ਦਿੱਤਾ ਇਹ ਤਾਂ ਜੀ ਨਿਰਦੋਸ਼ ਨੇ, ਇਹ ਤਾਂ ਜੀ ਅਸੀਂ ਗਲਤੀ ਨਾਲ ਚੱਕ ਲਿਆ, ਭੁਲੇਖਾ ਨਾਂ ਦਾ ਪੈ ਗਿਆ ਜੀ, ਹੈ ਨਾ, ਸਾਡਾ ਕਿਸੇ ਹੋਰ 'ਤੇ ਸ਼ੱਕ ਸੀਗਾ ਤੇ ਇਹਦੇ ਤਾਂ ਖਿਲਾਫ ਕੋਈ ਸਬੂਤ ਨਹੀਂ ਮਿਲੇ। ਕੋਈ ਗਵਾਹ ਨੇ ਕਹਿ ਦਿੱਤਾ ਕਿ ਮੇਰੇ 'ਤੇ ਦਬਾਅ ਪੈ ਗਿਆ ਤਾਂ ਮੈਂ ਇਹਦਾ ਨਾਂ ਲੈ ਦਿੱਤਾ। ਕਿਸੇ ਗਵਾਹ ਨੇ ਕੁਛ ਹੋਰ ਕਹਿ ਦਿੱਤਾ ਕਿ ਮੈਨੂੰ ਭੁਲੇਖਾ ਸੀ, ਸ਼ਕਲ ਦਾ ਭੁਲੇਖਾ ਸੀਗਾ। ਮੈਂ ਤਾਂ ਪੜ੍ਹ ਕੇ ਹੈਰਾਨ ਹੋ ਗਿਆ ਰਿਪੋਰਟ ਜਿਹੜੀ ਹੈਗੀ ਆ ਕਿ ਜਿਹੜੇ ਲੋਕਾਂ ਦੇ ਜਿਹੜੇ ਮੌਤ ਦੇ ਸੌਦਾਗਰ ਨੇ, ਜਿਨ੍ਹਾਂ ਨੇ ਕਈ ਜਾਨਾਂ ਲੈ ਲਈਆਂ, ਉਹ ਕਿੱਡੇ ਆਰਾਮ ਨਾਲ ਬਚ ਨਿਕਲੇ ਹੈਗੇ ਆ ਪੈਸੇ ਖਰਚ ਕੇ ਬਸ।
ਰੁਦਰਾ ਜੀ, ਇੱਥੇ ਇੱਕ ਹੋਰ ਸਵਾਲ ਬਣਦਾ। ਚਲੋ ਮਜੀਠੇ ਹਲਕੇ ਦੀ ਗੱਲ ਕਰਦੇ ਹਾਂ ਕਿਉਂਕਿ ਉੱਥੋਂ ਹੀ ਸਾਰਾ ਸ਼ੁਰੂ ਹੋਇਆ ਆਸ-ਪਾਸ ਦੇ ਪਿੰਡਾਂ ਤੋਂ। ਮਜੀਠੇ ਹਲਕੇ ਦੇ ਵਿੱਚ ਤਾਂ ਮੈਂ ਕਹਿੰਦਾ ਮਿਸਸ ਮਜੀਠੀਆ ਵਿਧਾਇਕ ਨੇ, ਉੱਕਾ ਪੁੱਕਾ ਬਿਕਰਮ ਸਿੰਘ ਮਜੀਠੀਆ ਹੈਗੇ ਨੇ। ਐ ਹੋ ਸਕਦਾ ਹੈ ਕਿ ਕਿਸੇ ਐਮਐਲਏ ਦੀ ਨੱਕ ਥੱਲੇ ਐਡਾਂ ਦਾ ਧੰਦਾ ਚੱਲਦਾ ਰਵੇ ਤੇ ਉਹਨੂੰ ਪਤਾ ਨਾ ਲੱਗੇ?
ਦੇਖੋ, ਪਤਾ ਤਾਂ ਕਿਤੇ ਨਾ ਕਿਤੇ ਹੋਏਗਾ, ਖਾਸ ਕਰ ਜਿਹੜੇ ਬੰਦੇ ਸ਼ੁਰੂ ਤੋਂ ਲਿੰਕਡ ਨੇ ਆਪਣੇ ਇਲਾਕੇ ਦੇ ਨਾਲ, ਹੈ ਨਾ, ਤੇ ਉਹ ਪਿੰਡਾਂ ਦੇ ਲੈਵਲ ਤੋਂ ਉੱਠੇ ਹੋਏ ਨੇ, ਤਾਂ ਉਹਨਾਂ ਨੂੰ ਸ਼ੁਰੂ ਤੋਂ ਜਾਣਿਆ ਜਾਂਦਾ ਤੇ ਲੋਕੀ ਉਹਨਾਂ ਨਾਲ ਜੁੜੇ ਹੋਏ ਆ, ਹੈ ਨਾ, ਜ਼ਮੀਨੀ ਤੌਰ 'ਤੇ, ਤੇ ਪਤਾ ਤਾਂ ਜ਼ਰੂਰ ਹੋਏਗਾ। ਪਰ ਇਹ ਵੀ ਹੋ ਜਾਂਦਾ ਕਿ ਸਰਕਾਰ ਕਿਹੜਾ ਆਪਣੀ ਹੈਗੀ ਆ, ਹੈ ਨਾ, ਤਾਂ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਾਲੀ ਗੱਲ ਹੋਈ ਹੋਈ ਆ ਉਹਨਾਂ ਲਈ ਤਾਂ, ਕਿ ਜੇ ਖਰਾਬੀ ਹੁੰਦੀ ਹੈ ਤਾਂ ਉਹਨਾਂ ਨੂੰ ਫਾਇਦਾ ਹੀ ਹੋਣਾ ਇਹਦਾ। ਤਾਂ ਇਹ ਸੋਚ ਰਹੇ ਕਿ ਉਹਨਾਂ ਨੂੰ ਲਪੇਟ ਲੈਣਗੇ, ਪਰ ਮੈਨੂੰ ਨਹੀਂ ਲੱਗਦਾ ਕਿ ਮਜੀਠੀਆ ਇਸ ਮਾਮਲੇ 'ਚ ਕੋਈ ਕਾਬੂ ਆਏਗਾ।
ਹੁਣ ਪਾਕਿਸਤਾਨ ਬਾਰੇ ਗੱਲ ਕਰਦੇ ਹਾਂ ਰੁਦਰਾ ਜੀ। ਪਹਿਲਾਂ ਤਾਂ ਪਾਕਿਸਤਾਨ ਦੇ ਜਿਹੜੇ ਸਦਰ ਨੇ ਉਹਨਾਂ ਨੂੰ ਇੱਕ ਤਸਵੀਰ ਭੇਟ ਕੀਤੀ ਗਈ ਹੈ, ਆਸਿਮ ਮੁਨੀਰ ਜਿਹੜੇ ਹੁਣੀ ਹੁਣੀ ਫੀਲਡ ਮਾਰਸ਼ਲ ਬਣੇ ਨੇ ਉਹਨਾਂ ਵੱਲੋਂ। ਹੈਰਾਨੀ ਦੀ ਗੱਲ ਇਹ ਹੈ ਕਿ ਉਹ ਤਸਵੀਰ ਕਹਿੰਦੇ ਕਿ ਉਹ ਉਹਨਾਂ ਦੇ ਚਲਾਏ ਗਏ ਆਪਰੇਸ਼ਨ ਦੀ ਤਸਵੀਰ ਹੈ, ਪਰ ਜਦੋਂ ਸਾਹਮਣੇ ਸੱਚ ਆਇਆ ਉਹ ਕੁਝ ਹੋਰ ਸੀ। ਉਹ ਦੱਸਿਓ ਕਿਰਾ।
ਦੇਖੋ, ਉਹ ਤਸਵੀਰ ਇੱਕ ਪੁਰਾਣੀ ਤਸਵੀਰ ਹੈਗੀ ਆ ਚਾਈਨਾ ਦੀ ਜਿਹੜੀ ਹੈ ਐਕਸਰਸਾਈਜ਼ ਦੇ ਦੇ ਨਾਲ ਲਿੰਕਡ ਤਸਵੀਰ ਹੈਗੀ ਆ। ਤੇ ਇਹ ਮੈਂ ਸਮਝ ਰਿਹਾ ਕਿ ਉੱਥੇ ਨਾ ਦਬੜੂ ਘੁਸੜੂ ਬੜਾ ਚੱਲਦਾ ਪਿਆ ਹੈਗਾ, ਕਿਸੇ ਨੂੰ ਕੋਈ ਅਕਲ ਹੈ ਨਹੀਂ, ਬਿਆਨ ਕਿੱਦਾਂ ਦੇਣੇ ਆ। ਮੈਂ ਅੱਗੇ ਵੀ ਗੱਲ ਕੀਤੀ, ਖੱਬੇ ਵਾਲੇ ਨੂੰ ਸੱਜੇ ਦਾ ਨਹੀਂ ਪਤਾ ਲੱਗਦਾ ਕਿ ਕੀ ਕਹਿ ਰਿਹਾ ਹੈਗਾ ਵਾ। ਇੱਥੇ ਘੱਟੋ ਘੱਟ ਇੱਦਾਂ ਦੀ ਅਨਾਰਕੀ ਤਾਂ ਨਹੀਂ ਹੈਗੀ ਹੈ ਨਾ, ਘੱਟੋ ਘੱਟ ਪੋਲੀਟੀਕਲ ਲੀਡਰ ਇੱਕ ਦੂਜੇ ਨਾਲ ਸਹਿਮਤੀ ਨਾਲ ਚੱਲਦੇ ਪਏ। ਹੁਣ ਵੀ ਵਫਦ ਜਿਹੜੇ ਆ, ਉਹ ਆਪੋਜੀਸ਼ਨ ਦੇ ਲੀਡਰ ਵੀ ਜਿਹੜੇ ਆ ਸ਼ਸ਼ੀ ਥਰੂਰ ਵਰਗੇ ਗਏ ਹੋਏ, ਉਹ ਵਧੀਆ ਪ੍ਰੈਜੈਂਟੇਸ਼ਨ ਦੇ ਰਹੇ ਨੇ, ਸਰਕਾਰ ਦੇ ਨਾਲ ਰਲ ਕੇ ਚੱਲਦੇ ਨੇ। ਉੱਥੇ ਤਾਂ ਸਰਕਾਰ ਵਾਲੇ ਨਹੀਂ ਰਲ ਕੇ ਚੱਲਦੇ, ਆਰਮੀ ਵਾਲਿਆਂ ਦਾ ਇੱਕ ਦਾ ਮੂੰਹ ਦੂਜੇ ਪਾਸੇ ਨੂੰ ਹੁੰਦਾ, ਇੱਕ ਉੱਧਰ ਨੂੰ ਹੁੰਦਾ ਹੈਗਾ ਵਾ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਐਡੀ ਵੱਡੀ ਗਲਤੀ ਤੁਸੀਂ ਕਰਦੇ ਪਏ ਹੈਗੇ ਹੋ, ਹੈ ਨਾ, ਸਾਰਾ ਮੀਡੀਆ ਦੇਖਦਾ ਪਿਆ ਹੈਗਾ ਵਾ। ਉਸ ਤੋਂ ਬਾਅਦ ਫਿਰ ਤੁਹਾਨੂੰ ਲੋਕਾਂ ਨੇ ਨਿਕੰਮੇਪਨ ਲਈ ਕੋਸਣਾ ਹੀ ਹੈਗਾ, ਮੈਂ ਸਮਝਦਾ ਹੈਗਾ ਵਾ। ਤਾਂ ਅੱਜ ਪ੍ਰਧਾਨ ਮੰਤਰੀ ਨੇ ਕੱਲ੍ਹ ਜਿਹੜੀ ਗੱਲ ਕੀਤੀ ਹੈ, ਮੈਂ ਸਮਝਦਾ ਬਹੁਤ ਵਧੀਆ ਉੱਥੇ ਗੱਲ ਕੀਤੀ।
ਪਾਕਿਸਤਾਨ ਨੂੰ ਸੰਬੋਧਨ ਕੀਤਾ ਪ੍ਰਧਾਨ ਮੰਤਰੀ ਨੇ ਅਹਿਮਦਾਬਾਦ ਤੋਂ।
ਬਿਲਕੁਲ, ਉਹਨਾਂ ਨੇ ਅੱਗੇ ਤਾਂ ਉਹ ਕਹਿੰਦੇ ਆ ਮਨ ਕੀ ਬਾਤ ਜਿਹੜੀ ਆ, ਤੇ ਉਹਨਾਂ ਨੇ ਹੁਣ ਪਾਕਿਸਤਾਨੀਆਂ ਦੇ ਜਿਹੜੇ ਮਨ ਦੀ ਬਾਤ ਕੀਤੀ ਹੈ ਕਿ ਆਪਾਂ ਕਿਸੇ ਤਰ੍ਹਾਂ ਟੈਰਰਿਜ਼ਮ ਨੂੰ ਖਤਮ ਕਰੀਏ, ਅਸੀਂ ਆਪਣੀ ਸਰਕਾਰਾਂ ਨੂੰ ਮਜਬੂਰ ਕਰੀਏ, ਆਪਣੀ ਆਰਮੀ ਨੂੰ ਮਜਬੂਰ ਕਰੀਏ। ਉਹਨਾਂ ਨੇ ਦੱਸਿਆ ਕਿ ਤੁਹਾਡੀ ਆਰਮੀ ਤੇ ਤੁਹਾਡੀ ਜਿਹੜੀ ਸਰਕਾਰ ਹੈ ਉਹਦਾ ਸ਼ੁਰੂ ਤੋਂ ਲੱਕ ਬੰਨ ਲੈਂਦੇ ਹੈ ਕਿ ਇਹਨਾਂ ਨੂੰ ਜਿਹੜਾ ਮੈਂ ਖਰਾਬ ਕਰਨਾ ਹੈਗਾ, ਇੰਡੀਆ ਨੂੰ ਖਰਾਬ ਕਰਨਾ, ਉੱਥੇ ਜਿਹੜਾ ਅੱਤਵਾਦੀਆਂ ਨੂੰ ਭੇਜਣਾ ਹੈਗਾ ਵਾ, ਹੈ ਨਾ, ਉਹਨਾਂ ਨੂੰ ਟ੍ਰੇਨਿੰਗ ਦੇਣੀਆਂ ਹੈਗੀਆਂ, ਕੈਂਪ ਚੱਲਦੇ ਰਹਿਣਗੇ, ਹੈ ਨਾ, ਵੀ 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 ਆਈ ਪੀ ਟਰੀਟਮੈਂਟ ਦਿੰਦੇ ਨੇ ਜਿਹੜੇ ਟੌਪ ਦੇ ਟੈਰਰਿਸਟ ਹੁੰਦੇ ਉਹਨਾਂ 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 ਨੇ ਫਿਰ ਅਪੀਲ ਕੀਤੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਤੁਸੀਂ ਦਬਾਅ ਪਾ ਕੇ ਇਹਨਾਂ ਨੂੰ ਬੰਦ ਕਰਾਓ। ਤਾਂ ਮੈਂ ਸਮਝਦਾ ਕਿ ਪਾਕਿਸਤਾਨ ਦੀ ਜਨਤਾ ਐਸੀ ਹੈ, ਜੇ ਤੁਸੀਂ ਧਿਆਨ ਨਾਲ ਉਹਦੀ ਹਿਸਟਰੀ ਦੇਖ ਲਓ, ਉਹ ਇੱਕਦਮ ਰਿਵੋਲਟ ਕਰ ਦਿੰਦੀ ਹੈਗੀ ਹੈ, ਹੈ ਨਾ। ਤੁਸੀਂ ਦੇਖਿਆ ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ, ਆਰਮੀ ਜਿਹੜੀ ਹੈ ਉਹਨੂੰ ਭੰਬਲ ਭੂਸਾ ਪਾ ਦਿੱਤਾ ਇੱਕ ਵਾਰੀ ਜਦੋਂ ਇਮਰਾਨ ਖਾਨ ਲਈ ਉਹਨਾਂ ਨੇ ਰਿਵੋਲਟ ਕੀਤਾ ਹੈਗਾ ਵਾ। ਤੇ ਚਾਹਣ ਤਾਂ ਉਹ ਕੁਛ ਕਰ ਸਕਦੇ, ਜੇ ਪੋਜ਼ੀਟਿਵ ਤਰੀਕੇ ਨਾਲ ਚਾਹਣ ਤੇ ਉਹ ਸਰਕਾਰਾਂ ਨੂੰ ਮਜਬੂਰ ਕਰ ਸਕਦੀ ਹੈ ਉੱਥੇ ਦੀ ਜਨਤਾ।
ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਆਖਰ ਕੀਤਾ ਕੀ ਜਾਂਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨੇ ਤਾਂ ਸੰਬੋਧਨ ਕਰ ਦਿੱਤਾ, ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਭਾਰਤ ਪਾਕਿਸਤਾਨ ਲਈ, ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।